ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ। ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ। ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ। ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ ਰੋਜ਼ ਰੋਜ਼ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ। ਉਹਨਾਂ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਤੋਂ ਉੱਥੇ ਦੇ ਉਹਨੇ ਕਾਰਵਾਈ ਕੀਤੀ ਹੈ। ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਦਾਖਲ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਹੈ ਜੀ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਇਹ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਤੇ ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੇ ਤੂੰ ਦੁਖੀ ਹੈ ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾਧੀ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ, ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਦਾਖਲ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਇਹ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ।
ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਤੂੰ ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ, ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣਾ ਹੀ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ ਤੋਂ
ਸਵੇਰ ਤੋਂ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਦਾਖਲ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਹੈ ਜੀ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਤੂੰ ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ, ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣਾ ਹੀ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ।
ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਦੇਣ ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲੱਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹੈ ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ। ਉਹਨਾਂ ਜਿਹੜੀ ਚੀਜ਼ ਖਾਧੀ ਇਹਨੇ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ।
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਦੇਣ ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ।
ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲੱਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ ਰੋਜ਼ ਰੋਜ਼ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾਧੀ, ਇਹਨੇ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰ ਲਈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ ਤੋਂ
ਸਵੇਰ ਤੋਂ ਉੱਥੇ ਦੇ ਉਹਨੇ ਕਾਰਵਾਈ ਕੀਤੀ ਹੈ। ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਸੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲੱਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੇ ਦੁਖੀ ਹਾਂ, ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਤੋਂ ਉੱਥੇ ਦੇ ਉਹਨੇ ਕਾਰਵਾਈ ਕੀਤੀ ਹੈ। ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਹੈ ਜੀ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੇ ਦੁਖੀ ਹਾਂ, ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰਨੀ ਹੈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ।
ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹੈ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ। ਉਹਨਾਂ ਜਿਹੜੀ ਚੀਜ਼ ਖਾਧੀ ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ।
ਉਹਨੇ ਕੀ ਛੁਰੀ ਮਾਰਨੀ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ। ਤੁਸੀਂ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ।
ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲੱਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮਾਂ ਨੇ ਆਪਣੀ ਜਾਨ ਲੈ ਲਈ ਹੈ ਕਿਉਂਕਿ ਉਸ ਦਾ ਪੁੱਤ ਜਿਹੜਾ ਹੈ ਨਸ਼ੇ ਦੇ ਡਰੱਗ ਦੇ ਗਰੋਹ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਸੀ ਅਤੇ ਅਕਸਰ ਹੀ ਘਰ ਦੇ ਵਿੱਚ ਪੈਸੇ ਮੰਗਦਾ ਸੀ। ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਖੁਦਕੁਸ਼ੀ ਕਰਨ ਦੀ ਧਮਕੀ ਵੀ ਦਿੰਦਾ ਸੀ ਤੇ ਇਸ ਰੋਜ਼ਾਨਾ ਦੀ ਹਰਕਤ ਤੋਂ ਤੰਗ ਆ ਕੇ ਇੱਕ ਔਰਤ ਨੇ, 60 ਸਾਲਾ ਔਰਤ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜਦੋਂ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਨਸ਼ੇੜੀ ਸੀ, ਜਿਸ ਕਾਰਨ ਉਹ ਅਕਸਰ ਪੈਸਿਆਂ ਦੇ ਲਈ ਘਰ ਵਿੱਚ ਜਿਹੜਾ ਹੈ ਲੜਾਈ ਝਗੜਾ ਕਰਦਾ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਪਤਨੀ ਨੇ ਜ਼ਹਿਰ ਨਿਗਲ ਲਿਆ ਹੈ ਅਤੇ ਆਪਣੇ ਆਪ ਨੂੰ ਅੱਗ ਲਗਾ ਲਈ ਹੈ।
ਮੇਰਾ ਨਾਮ ਸੁਰਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਬਸ ਮੇਰੇ ਮੁੰਡਾ ਹੈਗਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ 10 ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ 2-2 ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਹੁਣ ਬਸ ਕੱਲ੍ਹ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ 500 ਦੇ, ਮੈਨੂੰ 1000 ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਉਹ ਮਾਂ ਕਹਿੰਦੀ ਮੇਰੇ ਕੋਲ ਨਹੀਂ, ਕਹਿੰਦੀ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਮਰਨ ਲੱਗਾ, ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛੁਡਾਉਣੀ, ਮੈਂ ਨਹੀਂ ਜੀਣਾ ਬਸ ਤੈਨੂੰ ਦੇਖ ਕੇ। ਸਿੱਧੀ ਗੱਲ। ਉਹਨੇ ਜਿਹੜੀ ਚੀਜ਼ ਖਾਧੀ, ਇਹਨੇ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਨਸ ਵੱਢਣ ਲੱਗਾ, ਮੈਂ ਇਹ ਕਰਨ ਲੱਗਾ ਜੀ। ਉਹਨੇ ਕਹਿੰਦਾ
ਉਹਨੇ ਕੀ ਛੁਰੀ ਮਾਰ ਲਈ, ਉਹਨੇ ਪਹਿਲਾਂ ਆਪਣੇ
ਉਹਨੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢੀ ਕੋਈ ਖਾ ਗਈ ਬਸ। ਕਿੰਨੇ ਦਿਨ ਦੀ ਕਹਿੰਦੀ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਪਿਓ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਫਿਰ ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਵਾ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਪੇਟ ਪਾਲ ਲੈ ਕਮ ਸੇ ਕਮ। ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ।
ਪੁਲਿਸ ਨੇ ਸਾਥ ਸਾਡਾ
ਹਸਪੀਟਲ ਗਏ ਆਏ, ਗਏ ਸਵੇਰੇ ਗਏ, ਸ਼ਾਮੀ ਗਏ।
ਸਵੇਰ ਦੇ
ਸਵੇਰ ਦੇ ਉੱਥੇ ਦੇਣ ਉਹਨੇ ਕਾਰਵਾਈ ਕੀਤੀ ਹੈ। ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹ ਤੋਂ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ ਜੀ।
ਕਿਆ ਅਰੈਸਟ ਕੀਤਾ ਉਹਨੂੰ?
ਹਾਂਜੀ, ਅਰੈਸਟ।
ਅਰੈਸਟ ਆਈ ਹੁਣ ਅੰਦਰ ਹੀ ਹੈ। ਇੱਕ ਨੰਬਰ ਤੇ ਹੈ।
ਹਾਲਾਂਕਿ ਪੁਲਿਸ ਸੂਬੇ ਵਿੱਚ ਵਗਦੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਅਣਥੱਕ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਨਸ਼ਾ ਤਸਕਰ ਆਪਣਾ ਕੰਮ ਜਾਰੀ ਰੱਖ ਰਹੇ ਨੇ। ਇਸ ਦਾ ਅੰਦਾਜ਼ਾ ਜਿਹੜਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹਰ ਰੋਜ਼ ਕਈ ਪਰਿਵਾਰ ਇਸ ਨਸ਼ੇ ਦੀ ਲੱਤ ਦਾ ਸ਼ਿਕਾਰ ਹੋ ਰਹੇ ਨੇ ਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਵਿੱਚ ਦੇਖਣ ਨੂੰ ਮਿਲਿਆ।